ਆਮਦਨੀ ਅਠੰਨੀ ਤੇ ਖਰਚਾ ਰੁਪਈਆ। ਜਿਸ ਕਿਸੇ ਵੀ ਸੰਸਥਾ ਦਾ ਖਰਚਾ ਆਮਦਨੀ ਤੋਂ ਜ਼ਿਆਦਾ ਹੋਵੇਗਾ, ਉਹ ਸੰਸਥਾ ਕਰਜ਼ੇ ਵਿੱਚ ਡੁੱਬੇਗੀ ਹੀ। ਸੰਗਰੂਰ ਨਗਰ ਕੌਂਸਲ ਦੇ ਹਾਲਾਤ ਅੱਜਕੱਲ੍ਹ ਕੁਝ ਇਸ ਤਰ੍ਹਾਂ ਦੇ ਹੀ ਬਣੇ ਹੋਏ ਨੇ। ਸ਼ਹਿਰ ਦੇ ਵਿਕਾਸ ਕਾਰਜ ਤਾਂ ਦੂਰ, ਸਥਾਨਕ ਨਗਰ ਕੌਂਸਲ ਕੋਲ ਆਪਣੇ ਮੁਲਾਜ਼ਮਾਂ ਨੂੰ ਦੇਣ ਵਾਸਤੇ ਤਨਖਾਹ ਤੱਕ ਦੇ ਪੈਸੇ ਵੀ ਨਹੀਂ ਹਨ। ਇੰਨਾ ਹੀ ਨਹੀਂ, ਬਿਜਲੀ ਬੋਰਡ ਦੇ ਬਿੱਲਾਂ ਦੇ ਵੀ ਲੱਖਾਂ ਰੁਪਏ ਦੇ ਬਕਾਏ ਖੜ੍ਹੇ ਨੇ। ਦਰਅਸਲ ਨਗਰ ਕੌਂਸਲ ਦੀ ਆਮਦਨੀ ਬਹੁਤ ਹੀ ਘੱਟ ਹੈ, ਪਰ ਸ਼ਹਿਰ ਦੀਆਂ ਸੜਕਾਂ ਤੇ ਨਿਰਮਾਣ, ਸੀਵਰੇਜ, ਪਾਣੀ ਅਤੇ ਸਟਰੀਟ ਲਾਈਟਾਂ ਦੀ ਵਿਵਸਥਾ ਦਾ ਰੱਖ-ਰਖਾਵ ਅਤੇ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਰੂਪ ਵਿੱਚ ਕਾਫੀ ਪੈਸਾ ਖਰਚਣਾ ਪੈਂਦਾ ਹੈ, ਜਿਸ ਦੇ ਤਹਿਤ ਨਗਰ ਕੌਂਸਲ ਦੇ ਆਰਥਿਕ ਹਾਲਾਤ ਦਿਨੋ-ਦਿਨ ਖਸਤਾ ਹੁੰਦੇ ਜਾ ਰਹੇ ਨੇ। ਹਾਲਾਂਕਿ ਪਿਛਲੇ ਸਾਲ ਨਗਰ ਕੌਂਸਲ ਨੇ 8 ਕਰੋੜ ਰੁਪਏ ਦਾ ਕਰਜ਼ ਲਿਆ ਸੀ, ਪਰ ਆਪਣੇ ਬੁਰੇ ਹਾਲਾਤਾਂ ਦੇ ਚੱਲਦੇ ਨਗਰ ਕੌਂਸਲ ਹਾਲੇ ਤੱਕ ਇਸ ਦੀ ਕਿਸ਼ਤ ਤੱਕ ਨਹੀਂ ਚੁਕਾ ਪਾਇਆ ਅਤੇ ਹੁਣ ਆਰਥਿਕ ਮੰਦਹਾਲੀ ਤੋਂ ਛੁਟਕਾਰਾ ਪਾਉਣ ਲਈ ਹੁਣ ਇਸ ਨੂੰ ਆਪਣੀਆਂ ਬੇਸ਼ਕੀਮਤੀ ਜ਼ਮੀਨਾਂ ਨੂੰ ਵੇਚਣਾ ਪੈ ਰਿਹਾ ਹੈ। ਸੰਗਰੂਰ ਨਗਰ ਕੌਂਸਲ ਦੇ ਕਾਰਜਕਾਰੀ ਅਧਿਕਾਰੀ ਅਸ਼ੋਕ ਕੁਮਾਰ ਨੇ ਦੱਸਿਆ ਕਿ ਨਗਰ ਕੌਂਸਲ ਦੇ ਕਰੀਬ 15 ਕਰੋੜ ਦੀ ਦੇਣਦਾਰੀ ਹੈ ਅਤੇ ਇਸ ਖਸਤਾ ਹਾਲਤ ਵਿੱਚ ਨਗਰ ਕੌਂਸਲ ਕੋਲ ਆਪਣੀ ਜ਼ਮੀਨਾਂ ਨੂੰ ਵੇਚਣ ਤੋਂ ਇਲਾਵਾ ਕੋਈ ਚਾਰਾ ਨਹੀਂ ਬਚਦਾ।
ਜਿਹੜੇ ਕਮੇਟੀ ਦੇ ਲਾਇਬਿਲਟੀਜ਼ ਜਿਹੜੀਆਂ ਹੈਗੀਆਂ, ਉਹਨੂੰ ਆਪਾਂ ਮੀਟ ਆਊਟ ਕਰਨ ਲਈ ਆਪਾਂ ਕਮੇਟੀ ਦੀ ਜਿਹੜੀਆਂ ਜਾਇਦਾਦ ਹੈਗਾ, ਉਹਨਾਂ ਨੂੰ ਸੇਲ ਕਰਨ ਦਾ ਆਪਾਂ ਪ੍ਰੋਗਰਾਮ ਬਣਾ ਰਹੇ ਹਾਂ ਤੇ ਉਹਨਾਂ ਨੂੰ ਸੇਲ ਆਊਟ ਕਰਕੇ ਆਪਾਂ ਇਹਨਾਂ ਦੇ ਖਰਚੇ ਜਿਹੜੇ ਆ ਮੀਟ ਆਊਟ ਕਰ ਰਹੇ ਹਾਂ। ਕਮੇਟੀ ਇਸ ਟਾਈਮ ਕਮੇਟੀ ਦੇ ਕੋਈ 15 ਕਰੋੜ ਰੁਪਏ ਦੀ ਲਾਇਬਿਲਟੀ ਹੈਗੀ ਹੈ, ਜਿਹਦੇ ਵਿੱਚ 8 ਕਰੋੜ ਰੁਪਇਆ ਇੰਪਰੂਵਮੈਂਟ ਟਰਸਟ ਦਾ ਲੋਨ ਵੀ ਸ਼ਾਮਿਲ ਹੈ, ਉਹਦੇ ਵਿੱਚ ਇੰਟਰਸਟ ਦੀ ਵੀ ਹੈਗੀ ਹੈ ਥੋੜ੍ਹੀ ਜਿਹੀ ਅਮਾਊਂਟ ਤੇ ਬਾਕੀ ਮੁਲਾਜ਼ਮਾਂ ਦੀ ਤੇ ਬਿਜਲੀ ਬੋਰਡ ਦੀ ਦੇਣਦਾਰੀਆਂ ਸਾਡੇ ਕੋਲ। ਬਿਜਲੀ ਬੋਰਡ ਦਾ ਕਰੀਬ 1 ਕਰੋੜ ਰੁਪਇਆ ਬਿੱਲ ਦੇਣ ਯੋਗ ਹੈ। ਪੰਜਾਬ ਸਰਕਾਰ ਵੱਲੋਂ ਵੀ ਸਮੇਂ-ਸਮੇਂ ਸਿਰ ਟੈਕਸਸ ਜਿਹੜੇ ਆ ਰਿਵਾਈਜ਼ ਕੀਤੇ ਜਾਂਦੇ ਆ ਤੇ ਆਪਾਂ ਵੀ ਹੁਣ ਕੁਝ ਗਵਰਨਮੈਂਟ ਲੈਵਲ 'ਤੇ ਵੀ ਸਾਡੀ ਐਕਸਾਈਜ਼ ਡਿਊਟੀ ਵਗੈਰਾ ਪੈਂਡਿੰਗ ਚੱਲੀ ਆ ਰਹੀ ਹੈ, ਕਾਫੀ ਦੇਰ ਸਾਨੂੰ ਐਕਸਾਈਜ਼ ਡਿਊਟੀ ਨਹੀਂ ਮਿਲੀ ਤੇ ਟੈਕਸਿਸ ਆਪਣੇ ਪ੍ਰੋਫਿਟ ਟੈਕਸ ਵਗੈਰਾ ਕਲੈਕਟ ਕਰ ਰਹੇ ਹਾਂ। ਹੋਰ ਵੀ ਜਿਹੜੇ ਰੈਂਟਲ ਜਿਹੜੀ ਸ਼ੋਪਸ ਹੈਗੀਆਂ, ਆਪਾਂ ਉਹਨਾਂ ਦੇ ਰੈਂਟ ਰੂੰਟ ਰਿਕਵਰੀ ਪਾ ਕੇ ਕੇਸਿਸ ਵਗੈਰਾ ਪਾ ਰਹੇ ਹਾਂ ਤਾਂ ਕਿ ਵੱਧ ਤੋਂ ਵੱਧ ਜਿਹੜੀ ਨਗਰ ਕੌਂਸਲ ਦੀ ਆਮਦਨ 'ਚ ਵਾਧਾ ਹੋ ਸਕੇ। ਔਨ ਐਵਰੇਜ ਬੇਸਿਸ ਅਸੀਂ ਕੋਈ 20 ਕੁ ਲੱਖ ਰੁਪਏ ਸਾਡੇ ਕੋਲ ਸ਼ਾਰਟਫਾਲ ਹੋ ਜਾਂਦਾ ਹੈ ਤੇ ਹਰ ਮੰਥ 15 ਤੋਂ 20 ਲੱਖ ਦੇ ਵਿੱਚ ਜਿਹੜਾ ਸਾਡਾ ਸ਼ਾਰਟਫਾਲ ਹੋ ਜਾਂਦਾ ਹੈ ਇਨਕਮ ਤੇ ਐਕਸਪੈਂਡੀਚਰ ਦੇ ਵਿੱਚ। ਜਿਹੜੇ ਕਮੇਟੀ ਦੇ ਸਾਡੇ ਆਪਣੇ ਖਰਚੇ ਹੈ, ਕਮੇਟੀ ਨੂੰ ਆਪਣੇ ਲੈਵਲ ਤੇ ਹੀ ਇਹਨੂੰ ਮੀਟ ਆਊਟ ਕਰਨਾ ਹੁੰਦਾ ਹੈ। ਗਵਰਨਮੈਂਟ ਸੈਲਰੀਜ਼ ਜਾਂ ਬਿਜਲੀ ਬਿੱਲ ਦੀ ਕਦੇ ਵੀ ਗ੍ਰਾਂਟ ਵਗੈਰਾ ਜਾਂ ਤੁਹਾਨੂੰ ਕੰਪਨਸੇਟ ਨਹੀਂ ਕਰਦੀ। ਇਹ ਅਸੀਂ ਆਪਣੇ ਲੋਕਲ ਲੈਵਲ ਤੇ ਹੀ ਸਾਰਾ ਕੁਛ ਖਰਚੇ ਜਿਹੜੇ ਮੀਟ ਆਊਟ ਕਰਨੇ ਹੁੰਦੇ ਆ। ਪ੍ਰੋਪਰਟੀਜ਼ ਵੇਚ ਰਹੇ ਹਾਂ, ਬਾਕੀ ਹੋਰ ਵੀ ਆਪਾਂ ਐਕਸਪਲੋਰ ਕਰ ਰਹੇ ਹਾਂ। ਕਮਰਸ਼ੀਅਲ ਜਿਹੜੀਆਂ ਸਾਡੀਆਂ ਸਾਈਟਸ ਹੈਗੇ ਆ, ਆਪਾਂ ਉਹਨਾਂ ਨੂੰ ਵੇਚਣ ਦਾ ਤਜਵੀਜ਼ ਹੈਗੀ ਸਾਡੀ।
ਜਿੱਥੇ ਸ਼ਹਿਰ ਵਾਸੀਆਂ ਨੇ ਜ਼ਮੀਨਾਂ ਵੇਚ ਕੇ ਫੰਡ ਜੁਟਾਉਣ ਦੀ ਨਗਰ ਕੌਂਸਲ ਦੀ ਸਕੀਮ ਤੇ ਨਾ ਸਿਰਫ ਸਵਾਲ ਖੜ੍ਹੇ ਕੀਤੇ ਨੇ, ਬਲਕਿ ਪੰਜਾਬ ਸਰਕਾਰ ਤੋਂ ਵੀ ਨਗਰ ਕੌਂਸਲ ਦੀ ਆਰਥਿਕ ਮੰਦਹਾਲੀ ਤੋਂ ਬਾਹਰ ਕੱਢਣ ਦੀ ਮੰਗ ਵੀ ਕੀਤੀ ਹੈ।
ਇਹ ਹੈ ਜੀ, ਜਿਹੜੀ ਨਗਰ ਕੌਂਸਲ ਸੰਗਰੂਰ ਹੈ, ਇਹਦੀਆਂ ਬਹੁਤ ਮੁਲਾਜ਼ਮਾਂ ਦੇ ਅਜੇ ਤੱਕ ਇਹਨਾਂ ਨੇ ਬਕਾਇਆ ਪਏ ਨੇ, ਬਕਾਇਆ ਨਹੀਂ ਦੇ ਸਕੇ। ਬਿਜਲੀ ਦੇ ਬਿੱਲ ਲੰਮੇ ਸਮੇਂ ਤੋਂ ਦਿਨੋਂ ਦਿਨ ਵਧੀ ਜਾਂਦੇ ਨੇ, ਉਹ ਨਹੀਂ ਦੇ ਸਕੇ। ਤੇ ਸ਼ਹਿਰ ਦੇ ਵਿਕਾਸ ਦੀ ਤੁਹਾਨੂੰ ਪਤਾ ਹੀ ਹੈ ਵੀ ਪੈਸਾ ਨਹੀਂ ਹੈ ਤਾਂ ਵਿਕਾਸ ਕਿੱਥੋਂ ਹੋਊਗਾ? ਜਗ੍ਹਾ ਜਗ੍ਹਾ ਤੇ ਟੋਏ ਪਏ ਹੋਏ ਆ, ਪੈਸਾ ਕੋਈ ਹੈ ਨਹੀਂ ਸਰਕਾਰ ਕੋਲ, ਦੇਣਦਾਰੀਆਂ ਇੰਨੀਆਂ। ਹਰ ਵਾਰੀ ਸਰਕਾਰ ਜਦੋਂ ਵੀ ਕੋਈ ਵਿਕਾਸ ਕੰਮ ਕਰਦੀ ਹੈ ਤਾਂ ਕਰਜ਼ਾ ਲੈ ਕੇ ਕਰਦੀ ਹੈ। ਇਹ ਕਦੋਂ ਤੱਕ ਜਾਇਦਾਦਾਂ ਵੇਚਦੇ ਰਹਿਣਗੇ?
ਜਿਹੜੀ ਇਸ ਟਾਈਮ ਤੇ ਜਿਹੜੀ ਨਗਰ ਕੌਂਸਲ ਦੀ ਪੋਜੀਸ਼ਨ ਹੈ, ਬਹੁਤ ਮਾੜੀ ਹੈ। ਦੇਣਦਾਰੀਆਂ ਮੁਲਾਜ਼ਮਾਂ ਦੀਆਂ, ਏਜੰਸੀਆਂ ਦੀਆਂ, ਹੋਰ ਬਹੁਤ ਸਾਰੇ ਬਕਾਇਆ ਖੜ੍ਹੇ ਨੇਗੇ, ਕਿਉਂਕਿ ਜਿਹੜੀਆਂ ਜਾਇਦਾਦਾਂ ਵੇਚਣ ਨਾਲ ਇਹ ਖਰਚੇ ਪੂਰੇ ਨਹੀਂ ਹੋਣੇ। ਇਹਦਾ ਸਰਕਾਰ ਨੂੰ ਚਾਹੀਦਾ ਕੋਈ ਪੱਕਾ ਹੱਲ ਕੱਢੇ ਤਾਂ ਕਿ ਇੱਥੇ ਜਿਹੜੀਆਂ ਪੁਰਾਣੀਆਂ ਲਾਇਬਿਲਟੀਆਂ ਜਿਹੜੀਆਂ ਏਜੰਸੀਆਂ ਦੀਆਂ ਖੜ੍ਹੀਆਂ ਨੇ ਜਾਂ ਜਿਹੜੇ ਮੁਲਾਜ਼ਮਾਂ ਦੀਆਂ ਦੇਣਦਾਰੀਆਂ ਬਕਾਇਆ ਖੜ੍ਹੀਆਂ ਨੇ, ਉਹ ਦਿੱਤੀਆਂ ਜਾਣ।
ਜਿਸ ਨਗਰ ਕੌਂਸਲ ਕੋਲ ਬਿੱਲ ਭਰਨ ਤੱਕ ਦੇ ਪੈਸੇ ਨਹੀਂ ਹਨ, ਉਸ ਤੋਂ ਸ਼ਹਿਰ ਦੇ ਵਿਕਾਸ ਦੀ ਕੀ ਉਮੀਦ ਰੱਖੀ ਜਾ ਸਕਦੀ ਹੈ? ਹੁਣ ਦੇਖਣਾ ਇਹ ਹੈ ਕਿ ਨਗਰ ਕੌਂਸਲ ਆਪਣੀ ਆਮਦਨੀ ਵਧਾਉਣ ਲਈ ਕੀ ਤਰੀਕਾ ਅਪਣਾਉਂਦੀ ਹੈ ਜਾਂ ਫਿਰ ਨਗਰ ਕੌਂਸਲ ਸਿਰਫ ਜ਼ਮੀਨਾਂ ਵੇਚ ਕੇ ਹੀ ਕੁਝ ਸਮੇਂ ਲਈ ਆਪਣੇ ਖਰਚ ਚਲਾਵੇਗੀ। ਸੰਗਰੂਰ ਤੋਂ ਜਗਤਾਰ ਬਾਬਾ ਦੀ ਰਿਪੋਰਟ, ਪਹਿਰੇਦਾਰ ਟੀਵੀ।